ਹਾਂਜੀ, First Choice channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਤੇ ਕਾਟਨ ਬਿਲਕੁਲ ਪਿਓਰ ਮਿਲੂਗੀ, ਕੈਮਰਿਕ ਕਾਟਨ, ਪੂਰੀ ਐਨ ਸਟਰੋਂਗ ਕਾਟਨ ਮਿਲੂਗੀ ਤੁਹਾਨੂੰ। ਇਹ ਨਹੀਂ ਹੈ ਕਿ ਮਰੀਜ਼ ਦੀ ਕੱਚੀ ਕਾਟਨ ਜੀ ਮਿਲੂਗੀ। ਤੇ ਕਲਰ ਸਹੀ ਹੈ, ਕਲਰ ਬਿਲਕੁਲ ਸਹੀ ਦੇਖ ਰਹੇ ਹੋ, ਬੜਾ ਹੀ ਪਿਆਰਾ ਜਿਹਾ ਕਲਰ ਹੈਗਾ। ਤੇ ਫਰੰਟ ਤੇ ਤੁਹਾਨੂੰ ਇਹ ਵਾਲਾ ਇੱਕ ਫਲਾਵਰ ਮਿਲੂਗਾ, ਇਹ ਬਾਰਡਰ ਹੈ ਤੇ ਉਹਦੇ ਉੱਪਰ ਨਾ ਸਰਵੋਸਕੀ ਲੱਗੀ ਹੋਈ ਆ ਫਲਾਵਰ ਦੇ ਉੱਪਰ, ਤੇ ਕਾਫੀ ਸੋਹਣਾ ਲੱਗਦਾ ਇਹ ਸੂਟ। ਤੇ ਲਓ ਜੀ, ਅੱਗੇ ਜਾ ਕੇ ਇੱਕ ਫਲਾਵਰ ਤੁਹਾਨੂੰ ਹੋਰ ਮਿਲੂਗਾ, ਚੈਸਟ ਏਰੀਆ ਤੇ ਆ ਜਾਊਗਾ ਤੁਹਾਡੇ। ਤੇ ਇਹ ਹੈਗੀ ਹੈ ਜੀ ਸਾਈਡ ਤੇ ਇਹਦੀ ਇਹ ਵਾਲੀ, ਠੀਕ ਹੈ ਜੀ। ਤੇ ਬੈਕ ਸਾਈਡ ਤੇ ਫੇਰ ਤੁਹਾਨੂੰ ਸੇਮ ਪ੍ਰਿੰਟ ਮਿਲਣਾ ਤੇ ਕਲਰ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਤੇ ਸਟੱਫ ਵੀ ਬਹੁਤ ਪਿਆਰਾ ਹੈ। ਤੇ ਇਹ ਹੈਗੀ ਹੈ ਜੀ ਢਾਈ ਮੀਟਰ ਦੀ, ਨਾਲ ਤੁਹਾਨੂੰ ਮਿਲੂਗੀ ਕਾਟਨ ਦੀ ਸਲਵਾਰ ਤੇ ਮਸਲੀਨ ਦਾ ਦੁਪੱਟਾ। ਸਵਾ ਦੋ ਹੋਊਗੀ ਲੈਂਥ ਇਹਦੀ, ਚੌੜਾਈ ਪੂਰੀ ਹੈ। ਲਓ ਜੀ, ਕਾਫੀ ਪਿਆਰਾ ਲੱਗਦਾ ਸੂਟ, ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਅੱਛੀ ਹੈ। ਲਓ, ਠੀਕ ਹੈ ਜੀ। ਤੇ ਨੈਕਸਟ ਦੇਖੋ, ਇਹਦੇ ਵਿੱਚ ਹੀ ਤੁਹਾਨੂੰ ਹੋਰ ਕਲਰ ਦਿਖਾ ਦੇਣੀ ਹੈ। ਪਿੰਕ ਜਿਹਾ ਕਲਰ ਹੈਗਾ, ਪਿੰਕਿਸ਼ ਪੀਚ, ਪਿੰਕ ਵਾਲੀ ਸਾਈਡ ਨੂੰ ਜ਼ਿਆਦਾ ਹੈਗਾ। ਆ ਲਓ ਲਓ ਜੀ, ਇਹ ਵਾਲਾ ਇਹਦਾ ਘੇਰਾ ਰਹੂਗਾ, ਠੀਕ ਹੈ। ਇਹ ਵਾਲੀ ਬੈਕ ਸਾਈਡ ਰਹੂਗੀ ਸੇਮ, ਤੇ ਕਲਰ ਤੁਹਾਨੂੰ ਸਹੀ ਦਿਖ ਰਿਹਾ। ਇਹ ਵਾਲੀ ਸਲਵਾਰ ਹੈ ਤੇ ਦੁਪੱਟਾ ਖੋਲ ਲੈਨੇ ਆਪਾਂ। ਲਓ ਜੀ, ਇਹ ਵਾਲਾ ਦੁਪੱਟਾ ਮਿਲੂਗਾ। ਦੁਪੱਟੇ ਬਹੁਤ ਵਧੀਆ ਨੇ, ਸਿਰ ਤੇ ਟਿਕਣ ਵਾਲੇ ਦੁਪੱਟੇ ਨੇ ਔਰ ਪ੍ਰਿੰਟਿੰਗ ਬਹੁਤ ਸੋਹਣੀ ਹੈ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹ ਵਾਲੀ ਆਹ ਪੀਕੋ ਵੀ ਕਰੀ ਹੋਊਗੀ, ਐ ਨਹੀਂ ਆ ਕਿ ਬੰਬਲ ਜੇ ਨਿਕਲੀ ਜਾਣਗੇ ਵਿੱਚੋਂ। ਅਗਲਾ ਹੈਗਾ ਗ੍ਰੇ ਕਲਰ। ਕਲਰ ਸਾਰੇ ਹੀ ਬਹੁਤ ਸੋਹਣੇ ਆ, ਜੋ ਵੀ ਹੈਗੇ ਨੇ ਤਿੰਨ ਜਾਂ ਚਾਰ ਕਲਰ ਸੋਹਣੇ ਨੇ। ਇਹ ਹੈਗਾ ਗ੍ਰੇ ਕਲਰ ਚ, ਇਹ ਵੀ ਕਲਰ ਬਹੁਤ ਪਿਆਰਾ ਹੈ। ਕਾਟਨ ਬਹੁਤ ਅੱਛੀ ਮਿਲੂਗੀ, ਬਹੁਤ ਵਧੀਆ, ਬਹੁਤ ਸੋਹਣੀ ਕਾਟਨ ਆਉਣ ਵਾਲੀ ਤੁਹਾਡੇ ਕੋਲੇ। ਤੇ ਇਹ ਹੈਗਾ ਜੀ ਇਹਦਾ ਬੈਕ ਸਾਈਡ ਦਾ ਪ੍ਰਿੰਟ, ਠੀਕ ਹੈ ਜੀ। ਫਰੰਟ ਦੀ ਤਰ੍ਹਾਂ ਹੀ ਬੈਕ ਸਾਈਡ ਹੈ, ਫਰੰਟ ਤੇ ਬਸ ਤੁਹਾਨੂੰ ਸਰੋਸਕੀ ਮਿਲੂਗੀ ਫਲਾਵਰ ਦੇ ਉੱਪਰ। ਇਹ ਸਲਵਾਰ ਹੈ ਤੇ ਦੁਪੱਟਾ ਮੈਂ ਤੁਹਾਨੂੰ ਡਬਲ ਹੀ ਖੋਲ ਦਿੰਨੀ ਆ ਹੁਣ, ਮੇਰੇ ਖਿਆਲ ਹੈ ਬਾਰ-ਬਾਰ ਆਪਾਂ ਨੂੰ ਸਾਰਾ ਖੋਲਣ ਦੀ ਲੋੜ ਨਹੀਂ ਹੈਗੀ ਕਹਿਰਾ ਕਰਨ ਦੀ।
ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਕਾਫੀ ਸੋਹਣਾ ਦੁਪੱਟਾ ਹੈ ਤੇ ਕਲਰ ਵੀ ਬਹੁਤ ਪਿਆਰਾ ਹੈ। ਠੀਕ ਹੈ ਜੀ। ਲਓ, ਨੈਕਸਟ ਸੂਟ ਦੇਖੋ। ਉਹਦੇ ਨਾਲੋਂ ਹੁਣ ਇਹਦਾ ਥੋੜਾ ਜਿਹਾ ਮੇਰੇ ਖਿਆਲ ਨਾਲ ਡਿਫਰੈਂਟ ਹੋ ਗਿਆ। ਹੂੰ ਇਹ ਅਲੱਗ ਹੋ ਗਿਆ ਸੂਟ ਉਹਦੇ ਨਾਲੋਂ। ਸਟੱਫ ਤੁਹਾਨੂੰ ਸੇਮ ਹੀ ਮਿਲੂਗਾ, ਬਹੁਤ ਵਧੀਆ ਜਿਹਾ ਸਟੱਫ ਮਿਲੂਗਾ, ਬਹੁਤ ਪਿਆਰਾ ਸਟੱਫ ਮਿਲੂਗਾ। ਡਿਜ਼ਾਈਨਿੰਗ ਦਾ ਫਰਕ ਪੈ ਗਿਆ। ਡਿਜ਼ਾਈਨਿੰਗ ਹੈ ਜਿਹੜੀ, ਫਲਾਵਰ ਸਾਰੇ ਆਊਟਲਾਈਨ ਦਿੱਤੀ ਹੋਈ ਹੈ ਜੀ, ਸਾਰੀ ਜ਼ਰੀ ਨਾਲ ਆਊਟਲਾਈਨ ਕੀਤਾ ਹੋਇਆ ਫਲਾਵਰਸ ਨੂੰ। ਕਾਫੀ ਵਧੀਆ ਲੱਗਦਾ ਸੂਟ ਤੇ ਬਾਕੀ ਨੈਗੇਟਿਵ ਪ੍ਰਿੰਟਿੰਗ ਹੈ ਸਾਰੇ ਸੂਟ ਦੇ ਵਿੱਚ। ਤੇ ਬਾਰਡਰ ਦੇਖ ਲਓ, ਬਾਰਡਰ ਵੀ ਬਹੁਤ ਸੋਹਣਾ, ਬਾਰਡਰ ਦੇ ਵਿੱਚ ਵੀ ਤੁਹਾਨੂੰ ਆਊਟਲਾਈਨ ਮਿਲੂਗੀ ਇਹ ਵਾਲੀ। ਠੀਕ ਹੈ ਜੀ। ਇਹ ਹੈਗੀ ਇਹਦੀ ਬਾਜੂ, ਬਹੁਤ ਵਧੀਆ ਸਟੱਫ ਆਊਗਾ। ਇਹ ਹੈਗੀ ਬੈਕ ਸਾਈਡ, ਬੈਕ ਸਾਈਡ ਤੇ ਸੇਮ ਹੀ ਪ੍ਰਿੰਟ ਹੈ ਜਿਸ ਤਰ੍ਹਾਂ ਦਾ ਤੁਹਾਨੂੰ ਫਰੰਟ ਸਾਈਡ ਤੇ ਮਿਲਿਆ ਸੀ। ਕਲਰ ਤਾਂ ਬਹੁਤ ਪਿਆਰਾ ਹੈ। ਇਹ ਹੈਗੀ ਸਲਵਾਰ ਤੇ ਦੁਪੱਟਾ ਦੇਖ ਲਓ। ਮਸਲੀਨ ਦਾ ਦੁਪੱਟਾ ਹੋਊਗਾ ਸਵਾ ਦੋ ਮੀਟਰ, ਚੌੜਾਈ ਵਧੀਆ ਹੈਗੀ ਹੈ ਦੁਪੱਟੇ ਦੀ। ਪ੍ਰਿੰਟਿੰਗ ਦੇਖ ਲਓ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ ਔਰ ਕਲਰ ਵੀ ਬਹੁਤ ਪਿਆਰਾ ਹੈ। ਲਓ, ਕਾਫੀ ਅੱਛਾ ਲੱਗਦਾ ਦੁਪੱਟਾ। ਠੀਕ ਹੈ ਜੀ। ਨੈਕਸਟ ਡਿਜ਼ਾਈਨਿੰਗ ਚੇਂਜ ਹੈ। ਆ ਲਓ ਲਓ ਜੀ, ਪੈਨਲ ਬਣਿਆ ਹੋਇਆ। ਪੈਨਲ ਦੇ ਵਿੱਚ ਜਿਹੜੇ ਫਲਾਵਰ ਨੇ ਨਾ, ਉਹਨਾਂ ਨੂੰ ਸਾਰਿਆਂ ਨੂੰ ਇਸ ਤਰ੍ਹਾਂ ਉਹਦੇ ਉੱਪਰ ਤੁਹਾਨੂੰ ਵਰਕ ਮਿਲੂਗਾ ਜਰੀ ਦਾ, ਹਲਕਾ ਹਲਕਾ ਵਰਕ ਹੋਊਗਾ ਤੇ ਪ੍ਰਿੰਟਿੰਗ ਤੁਹਾਨੂੰ ਤੁਸੀਂ ਦੇਖ ਹੀ ਰਹੇ ਹੋ। ਤੇ ਬਾਰਡਰ ਦੇਖ ਲਓ, ਬਾਰਡਰ ਤੇ ਫੇਰ ਤੁਹਾਨੂੰ ਆਊਟਲਾਈਨ ਮਿਲੂਗੀ ਸਾਰੇ ਬਾਰਡਰ ਦੇ ਉੱਪਰ ਜਰੀ ਨਾਲ। ਠੀਕ ਹੈ ਜੀ। ਤੇ ਇਹ ਵਾਲੀ ਬਾਜੂ ਹੈ ਤੇ ਬੈਕ ਸਾਈਡ ਦੇਖ ਲਓ, ਬੈਕ ਸਾਈਡ ਸਾਰੀ ਪ੍ਰਿੰਟਡ ਰਹੂਗੀ ਇਸ ਤਰ੍ਹਾਂ ਤੇ ਬਾਰਡਰ ਬਣਿਆ ਹੈਗਾ ਜਿਸ ਤਰ੍ਹਾਂ ਤੁਸੀਂ ਫਰੰਟ ਤੇ ਦੇਖਿਆ ਸੀ। ਅਨੀਅਨ ਜਿਹਾ ਸ਼ੇਡ ਹੈਗਾ। ਇਹ ਹੈਗੀ ਸਲਵਾਰ ਇਹਦੀ ਤੇ ਮਸਲੀਨ ਦੇ ਦੁਪੱਟੇ ਨਾਲ ਮਿਲੂਗਾ। ਦੁਪੱਟੇ ਬਹੁਤ ਵਧੀਆ ਨੇ। ਆ ਲਓ ਜੀ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈਗੀ ਆ। ਫੋਰ ਸਾਈਡ ਤੁਹਾਨੂੰ ਬਾਰਡਰ ਮਿਲੂਗਾ। ਆ ਲਓ, ਠੀਕ ਹੈ ਜੀ। ਬਹੁਤ ਸੋਹਣੇ ਦੁਪੱਟੇ ਨੇ ਤੇ ਕਾਟਨ ਬਹੁਤ ਵਧੀਆ ਆਊਗੀ। ਨੈਕਸਟ ਹੈ ਅਗਲਾ, ਇਹਦੇ ਵਿੱਚ ਇਹ ਵਾਲਾ ਕਲਰ ਹੈ। ਕਲਰ ਫਰਕ ਹੈ, ਬਾਕੀ ਸਾਰੀ ਡਿਜ਼ਾਈਨਿੰਗ ਸੇਮ ਮਿਲੂਗੀ, ਉਦਾਂ ਹੀ ਪੈਨਲ ਮਿਲੂਗਾ। ਲਓ, ਬਹੁਤ ਸੋਹਣਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹ ਹੈਗੀ ਇਹਦੀ ਸਲਵਾਰ। ਦੁਪੱਟਾ ਮੈਂ ਤੁਹਾਨੂੰ ਦੂਹਰਾ ਕਰਕੇ ਦਿਖਾ ਦੇਣੀ ਆ ਉਦਾਂ ਹੀ। ਆ ਲਓ, ਠੀਕ ਹੈ ਜੀ। ਤੇ ਨੈਕਸਟ ਇਹਦੇ ਵਿੱਚ ਅਗਲਾ ਕਲਰ, ਚਾਰ ਪੰਜ ਕਲਰ ਹੈਗੇ ਆ ਇਹਦੇ ਵਿੱਚ, ਚਾਰ ਕਲਰ ਹੈ।
ਲਓ, ਕਲਰ ਸਹੀ ਆ ਰਿਹਾ? ਕਲਰ ਤੁਸੀਂ ਜੋ ਵੀ ਦੇਖ ਰਹੇ ਹੋ ਬਿਲਕੁਲ ਸਹੀ ਦੇਖ ਰਹੇ ਹੋ। ਤੇ ਇਹ ਵਾਲੀ ਪ੍ਰਿੰਟਿੰਗ ਬੈਕ ਸਾਈਡ ਤੇ ਮਿਲੂਗੀ। ਇਹ ਬਾਜੂ ਦਾ ਬਾਰਡਰ ਹੈਗਾ ਤੇ ਬੈਕ ਸਾਈਡ ਤੇ ਤੁਹਾਨੂੰ ਇਹ ਬਾਰਡਰ ਵੀ ਮਿਲੂਗਾ। ਠੀਕ ਹੈ ਜੀ। ਤੇ ਇਹ ਸਲਵਾਰ ਹੈਗੀ ਹੈ। ਦੁਪੱਟਾ ਮੈਂ ਖੋਲ ਕੇ ਦਿਖਾ ਦਿੰਦੀ ਹਾਂ। ਆਹ ਲਓ, ਬਹੁਤ ਸੋਹਣਾ ਦੁਪੱਟਾ ਹੈ। ਠੀਕ ਹੈ ਜੀ, ਕਾਫੀ ਸੋਹਣੇ ਸੂਟ ਹੈ, ਕਾਟਨ ਬਹੁਤ ਵਧੀਆ ਸੂਟ। ਤੇ ਹੁਣ ਮੈਂ ਤੁਹਾਨੂੰ ਨਾ ਬਿਲਕੁਲ ਕਾਟਨ ਦੇ ਵਿੱਚ, ਬਿਲਕੁਲ ਕਾਟਨ ਦੇ ਵਿੱਚ ਪੂਰੇ ਥ੍ਰੈਡ ਵਰਕ ਵਾਲਾ, ਬਿਲਕੁਲ ਕਾਟਨ ਦੇ ਦੁਪੱਟੇ ਨਾਲ ਸੂਟ ਦਿਖਾਉਂਗੀ। ਪੂਰਾ ਹੈਵੀ ਵਰਕ ਹੋਇਆ ਹੋਇਆ ਸ਼ਰਟ ਦੇ ਉੱਪਰ, ਸ਼ਰਟ ਤੇ ਦੁਪੱਟਾ। ਆ ਲਓ, ਸਲਵਾਰ ਲੈਣੀ ਹੋਵੇ ਤਾਂ ਤੁਸੀਂ ਵਾਈਟ ਕਲਰ ਦੀ ਲੈ ਸਕਦੇ ਹੋ, ਉਹਦੇ ਅਕੋਰਡਿੰਗਲੀ ਫਿਰ ਪ੍ਰਾਈਸ ਵੱਧ ਘੱਟ ਹੋ ਜਾਂਦੀ ਹੈ। ਤੇ ਇਹ ਹੈਗੀ ਹੈ ਜੀ ਸ਼ਰਟ, ਪੂਰੀ ਸ਼ਰਟ ਦੇ ਉੱਪਰ ਤੁਹਾਨੂੰ ਇਦਾਂ ਵਰਕ ਮਿਲੂਗਾ। ਬੈਕ ਫਰੰਟ ਢਾਈ ਮੀਟਰ ਦਾ ਪੀਸ ਹੋਊਗਾ ਤੇ ਪੂਰੇ ਦੇ ਉੱਪਰ ਤੁਹਾਨੂੰ ਇਦਾਂ ਵਰਕ ਮਿਲੂਗਾ, ਬੈਕ ਸਾਈਡ ਤੇ ਵੀ ਔਰ ਫਰੰਟ ਸਾਈਡ ਤੇ ਵੀ ਸੇਮ ਵਰਕ ਮਿਲੂਗਾ। ਔਰ ਬਹੁਤ ਸੋਹਣੀ ਪਿਓਰ ਕਾਟਨ ਆਊਗੀ ਤੁਹਾਡੇ ਕੋਲ। ਤੇ ਨਾਲ ਮਿਲੂਗਾ ਜੀ ਇਹ ਪਿਆਰਾ ਜਿਹਾ ਦੁਪੱਟਾ, ਬਿਲਕੁਲ ਪਿਓਰ ਕਾਟਨ ਦੇ ਵਿੱਚ ਦੁਪੱਟਾ ਹੋਊਗਾ ਔਰ ਸਾਰੇ ਤੇ ਚਿਕਨ ਵਰਕ ਹੋਇਆ ਹੋਇਆ। ਆ ਲਓ, ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਚਿਕਨ ਵਰਕ ਮਿਲੂਗਾ। ਇਹ ਮਿਲੂਗਾ ਕੰਨੀ ਤੇ ਵਰਕ ਇਹ ਵਾਲਾ। ਕਾਫੀ ਸੋਹਣਾ ਸੂਟ ਹੈ, ਸੂਟ ਨਹੀਂ ਹੈਗਾ, ਸ਼ਰਟ ਤੇ ਦੁਪੱਟਾ। ਠੀਕ ਹੈ ਜੀ, ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਤੇ ਪ੍ਰਾਈਸ ਹੈਗੀ ਹੈ ਜੀ ਸੋਲਾਂ ਸੌ ਪੰਜਾਹ, ਸਾਢੇ ਸੋਲਾਂ ਸੌ ਦੇ ਵਿੱਚ ਸ਼ਰਟ ਤੇ ਦੁਪੱਟਾ ਮਿਲੂਗਾ। ਨੈਕਸਟ ਕਲਰ ਇਹਦੇ ਵਿੱਚ ਦੇਖ ਲਓ, ਬਹੁਤ ਸੋਹਣੀ ਕਾਟਨ ਹੈ, ਬਹੁਤ ਸੋਹਣੀ। ਤੁਸੀਂ ਸੋਚ ਹੀ ਸਕਦੇ ਹੋ, ਸਮਝ ਸਕਦੇ ਹੋ ਕਿ ਜੇ ਸ਼ਰਟ ਤੇ ਦੁਪੱਟਾ ਤੁਹਾਨੂੰ ਮਿਲ ਰਿਹਾ ਸੋਲਾਂ ਸੌ ਅੱਸੀ ਦੇ ਵਿੱਚ ਤਾਂ ਅੰਦਾਜ਼ਾ ਲਾ ਲਓ ਕਿ ਕਾਟਨ ਕਿੰਨੀ ਅੱਛੀ ਹੋਊਗੀ। ਮੈਨੂੰ ਪੁੱਠਾ ਲੱਗ ਰਿਹਾ ਇਹ, ਹੂੰ ਨਾ ਸਿੱਧਾ ਹੀ ਹੈ। ਲਓ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਇਹਦੇ ਵਿੱਚ ਨਾ ਹਲਕਾ ਹਲਕਾ ਸਾਰੇ 'ਚ ਤੁਹਾਨੂੰ ਸਿੱਪੀ ਵਰਕ ਦਿਖਦਾ ਹੋਣਾ, ਸਿੱਪੀ ਵਰਕ ਵੀ ਹੋਇਆ ਹੋਇਆ ਇਹਦੇ 'ਚ ਸਾਰੀ ਸ਼ਰਟ ਦੇ ਵਿੱਚ। ਬੈਕ ਫਰੰਟ ਸੇਮ ਰਹੂਗੀ। ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਦੁਪੱਟਾ, ਬਹੁਤ ਪਿਆਰੀ ਕਾਟਨ ਆਊਗੀ, ਬਹੁਤ ਜ਼ਿਆਦਾ ਸੋਹਣੀ। ਇਹ ਆ ਲਓ ਜੀ, ਪੂਰੇ ਦੁਪੱਟੇ ਦੇ ਵਿੱਚ ਇਦਾਂ ਵਰਕ ਮਿਲਣਾ ਤੁਹਾਨੂੰ, ਵਿੱਚ ਇਹਦੇ ਸਿੱਪੀ ਵਰਕ ਮਿਲੂਗਾ ਹਲਕਾ ਹਲਕਾ। ਤੇ ਇਹ ਹੈਗਾ ਜੀ ਇਹਦਾ ਕੰਨੀ ਹੈਗੀ ਹੈ। ਠੀਕ ਹੈ ਜੀ। ਤੇ ਪੱਲਿਆਂ ਦੇ ਉੱਪਰ ਵਰਕ ਨਹੀਂ ਮਿਲੂਗਾ, ਕੰਨੀ ਤੇ ਮਿਲੂਗਾ ਔਰ ਵਿੱਚੋਂ ਤੁਹਾਨੂੰ ਬੂਟੀ ਮਿਲੂਗੀ। ਢਾਈ ਮੀਟਰ ਦਾ ਦੁਪੱਟਾ ਮਿਲੂਗਾ, ਬਿਲਕੁਲ ਪਿਓਰ ਕਾਟਨ ਦੇ ਵਿੱਚ ਆਊਗਾ ਔਰ ਸਾਢੇ ਸੋਲਾਂ ਸੌ ਦੇ ਵਿੱਚ ਸ਼ਿਪਿੰਗ ਫ੍ਰੀ ਤੁਹਾਡੇ ਕੋਲ ਆ ਜਾਊਗਾ। ਲਓ ਜੀ, ਨੈਕਸਟ ਇਹਦੇ ਚ ਇੱਕ ਤੁਸੀਂ ਗ੍ਰੇ ਕਲਰ ਦੇਖ ਚੁੱਕੇ ਹੋ, ਉਹਦੇ ਵਿੱਚ ਹੀ ਤੁਹਾਨੂੰ ਇਹ ਵਾਲਾ ਕਲਰ ਵੀ ਮਿਲੂਗਾ, ਇੱਕ ਮਜੰਟਾ ਕਲਰ, ਬਹੁਤ ਪਿਆਰਾ ਜਿਹਾ ਕਲਰ। ਤੇ ਨਾਲ ਇਹ ਵਾਲਾ ਦੁਪੱਟਾ ਜਿਹੜਾ ਤੁਸੀਂ ਗ੍ਰੇ ਸੂਟ ਦੇ ਨਾਲ, ਸ਼ਰਟ ਦੇ ਨਾਲ ਦੇਖਿਆ ਸੀਗਾ, ਉਹੀ ਵਾਲਾ ਇਹ ਦੁਪੱਟਾ ਮਿਲੂਗਾ। ਠੀਕ ਹੈ ਜੀ, ਪੂਰਾ ਦੁਪੱਟਾ ਹੈਗਾ ਜਿਹੜਾ ਇਹਦੇ 'ਚ ਚਿਕਨ ਵਰਕ ਮਿਲੂਗਾ। ਆਹ ਦੇਖੋ, ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈ ਤੇ ਸੋਲਾਂ ਸੌ ਪੰਜਾਹ ਦੇ ਵਿੱਚ ਸ਼ਰਟ ਤੇ ਦੁਪੱਟਾ ਆਊਗਾ। ਅਗਰ ਤੁਸੀਂ ਲੈਣੀ ਹੋਵੇ ਸਲਵਾਰ ਤਾਂ ਵਾਈਟ ਇਹਦੇ ਨਾਲ ਲੈ ਸਕਦੇ ਹੋ। ਲਓ ਜੀ, ਅਗਲਾ ਦੇਖੋ, ਜੈ ਵਿਜੇ ਬ੍ਰਾਂਡ ਦਾ ਸੂਟ ਹੈ, ਸ਼ਿਮਰ ਔਰਗੈਂਜ਼ਾ ਦੇ ਵਿੱਚ। ਲਓ ਵੀ, ਕਿਸੇ ਦੇ ਵਿਆਹ ਸ਼ਾਦੀ ਹੁੰਦੀ ਹੈ ਤਾਂ ਉਹਦੇ ਲਈ ਚਾਹੀਦਾ ਹੁੰਦਾ। ਸ਼ਿਮਰ ਔਰਗੈਂਜ਼ਾ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਸੂਟ, ਠੀਕ ਹੈ। ਸਾਰੇ ਦੇ ਉੱਪਰ ਤੁਹਾਨੂੰ ਉੱਪਰ ਨਾ ਵਰਕ ਮਿਲੂਗਾ, ਇਹ ਸਿੱਪੀ ਵਰਕ, ਨਾਟ ਵਰਕ, ਪਲੱਸ ਨਾਲ ਨਾਲ ਥੋੜਾ ਥੋੜਾ ਹਲਕਾ ਹਲਕਾ ਜਰੀ ਦਾ ਵਰਕ। ਔਰ ਪੂਰੇ ਫਰੰਟ ਦੇ ਉੱਪਰ ਤੁਸੀਂ ਦੇਖ ਰਹੇ ਹੋਵੋਗੇ ਸਾਰੇ ਦੇ ਉੱਪਰ ਵਰਕ ਦਾ ਟੱਚ ਦਿੱਤਾ ਹੋਇਆ, ਠੀਕ ਹੈ। ਆਹ ਵਾਲਾ ਇੰਨਾ ਇੰਨਾ ਤੇ ਆਹ ਲਓ ਘੇਰਾ ਦੇਖ ਲਓ, ਘੇਰੇ ਤੇ ਤੁਹਾਨੂੰ ਇਹ ਵਾਲਾ ਪੱਟੀਆਂ ਵਗੈਰਾ ਅਟੈਚ ਕਰੀਆਂ ਹੋਈਆਂ ਨੇ ਜਿਨ੍ਹਾਂ ਦੇ ਉੱਪਰ ਵਰਕ ਹੋਇਆ ਹੋਇਆ। ਔਰ ਇਹ ਵੀ ਲੇਸ ਲੱਗੀ ਹੋਈ ਹੈ ਨੀਚੇ, ਪੱਟੀ ਹੈ, ਪੱਟੀ ਲੱਗੀ ਹੋਈ ਹੈ ਜੀ। ਤੇ ਕਾਫੀ ਸੋਹਣਾ ਡਿਜ਼ਾਈਨਿੰਗ ਬੜੀ ਅੱਛੀ ਕੀਤੀ ਹੋਈ ਹੈ। ਇਹ ਹੈਗੀ ਹੈ ਇਹਦੀ ਬਾਜੂ ਦੀ ਡਿਜ਼ਾਈਨਿੰਗ, ਇੱਥੋਂ ਲਾਹ ਕੇ ਪੱਟੀ ਤੁਸੀਂ ਆਪਣੀ ਬਾਜੂ ਤੇ ਅਟੈਚ ਕਰ ਲਓਗੇ। ਡਿਜ਼ਾਈਨਰ ਜਿਹਾ ਪੀਸ ਹੈਗਾ। ਇਹ ਹੈਗੀ ਬੈਕ ਸਾਈਡ ਇਹਦੀ, ਠੀਕ ਹੈ ਜੀ। ਕਲਰ ਬਹੁਤ ਸੋਹਣਾ ਮਹਿੰਦੀ ਜਿਹਾ ਕਲਰ ਹੈਗਾ, ਡਸਟੀ ਮਹਿੰਦੀ ਆ। ਤੇ ਇਹਦੇ ਨਾਲ ਸਲਵਾਰ ਇਹ ਵਾਲੀ ਲਾਈ ਹੋਈ ਹੈ। ਬਹੁਤ ਪਿਆਰਾ ਕੰਟਰਾਸਟ ਬਣਿਆ ਹੋਇਆ, ਬਹੁਤ ਜ਼ਿਆਦਾ। ਇਹ ਵੀ ਸ਼ਿਮਰ ਦੇ ਵਿੱਚ ਹੈ ਔਰ ਸੌਫਟ ਜਿਹਾ ਕੱਪੜਾ ਹੈ, ਬਹੁਤ ਜ਼ਿਆਦਾ ਸੌਫਟ ਹੈ। ਤੇ ਇਹ ਹੈਗੀ ਜੀ ਇਹਦੀ ਪੱਟੀ ਲੱਗੀ ਹੋਈ। ਲਓ, ਸ਼ਿਮਰ ਦੇ ਵਿੱਚ ਬੜਾ ਹੀ ਲਾਈਟ weight ਜਿਹਾ ਦੁਪੱਟਾ ਹੈ, ਬਹੁਤ ਜ਼ਿਆਦਾ। ਇਹ ਮੇਰੇ ਕੋਲ ਇੱਕ ਸੂਟ ਹੈ ਜਿਹੜਾ ਮੈਂ ਵੀਅਰ ਕਰਦੀ ਹਾਂ ਨਾ, ਇਹਨੂੰ ਮੈਨੂੰ ਬਹੁਤ ਅੱਛੀ ਫੀਲ ਆਉਂਦੀ ਹੈ ਜੀ। ਇੰਨਾ ਹਲਕਾ ਹੈ ਨਾ, ਬਹੁਤ ਹੀ ਜ਼ਿਆਦਾ, ਚੁਭਣ ਜਮਾ ਹੀ ਨਹੀਂ ਹੈਗੀ। ਤੇ ਬਰਬਰੀ ਦਾ ਇਹ ਹੈਗਾ, ਸ਼ਿਮਰ ਬਰਬਰੀ ਦੇ ਵਿੱਚ ਹੈ। ਤੇ ਕਾਰਨਰਸ ਤੇ ਇਹਦੇ ਇਸ ਤਰ੍ਹਾਂ ਤੁਹਾਨੂੰ ਆਹ ਟੈਸਲਸ ਮਿਲਣਗੇ, ਫੋਰ ਸਾਈਡ ਇਹ ਵਾਲੀ ਬਰੀਕ ਜਿਹੀ ਲੇਸ ਮਿਲੂਗੀ ਤੇ ਹਵਾ ਵਰਗਾ ਐਨ ਜਮਾ ਹਲਕਾ ਪਿਆ ਦੁਪੱਟਾ ਤੁਹਾਨੂੰ। ਸ਼ਿਮਰ ਦਾ ਨਾਮ ਸੁਣ ਕੇ ਤੁਸੀਂ ਇਹ ਨਾ ਸੋਚਿਓ ਕਿ ਚੁੱਭਦਾ ਹੋਊਗਾ, ਬਿਲਕੁਲ ਵੀ ਚੁਭਣ ਨਹੀਂ ਹੈਗੀ ਇਹਦੇ ਵਿੱਚ। ਕਾਫੀ ਜ਼ਿਆਦਾ ਸੂਟ ਸੋਹਣਾ ਹੈਗਾ, ਜੈ ਵਿਜੇ ਬ੍ਰਾਂਡ ਦਾ ਸੂਟ ਹੈ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇਹਦੀ। ਪ੍ਰਾਈਸ ਹੈਗੀ ਹੈ ਜੀ ਇਹਦੀ ਉਨੱਤੀ ਸੌ। ਉਨੱਤੀ ਸੌ ਦੇ ਵਿੱਚ ਇਹ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਕੋਈ ਨਹੀਂ ਹੋਊਗੀ। ਲਓ ਜੀ, ਅਗਲਾ ਸੂਟ, ਇਹ ਵੀ ਸ਼ਿਮਰ ਸਿਲਕ ਜਿਹੀ ਲੱਗ ਰਹੀ ਹੈ ਜੀ, ਕੁਛ ਇਸ ਤਰ੍ਹਾਂ ਦਾ ਹੀ ਲੱਗਦਾ ਸਟੱਫ, ਤੇ ਸਟੱਫ ਕਾਫੀ ਸੋਹਣਾ ਹੈਗਾ। ਆ ਲਓ, ਬਹੁਤ ਪਿਆਰਾ ਪੀਸ ਹੈ, ਬਹੁਤ ਜ਼ਿਆਦਾ ਸੋਹਣਾ।
ਸਹਿਬਾ।
ਸਾਹਿਬਾ ਬ੍ਰਾਂਡ ਦਾ ਸੂਟ ਹੈ। ਤੇ ਆ ਲਓ ਬੈਕ ਆ ਆਹ ਵਾਲੀ ਆ ਗਈ ਇਹਦੀ ਫਰੰਟ ਸਾਈਡ। ਅੱਛਾ ਠੀਕ, ਇਹ ਵਾਲੀ ਫਰੰਟ ਸਾਈਡ ਹੈ। ਇਹਦੇ ਉੱਪਰ ਨਾ ਤੁਹਾਨੂੰ ਨਾਲ ਵਰਕ ਮਿਲੂਗਾ। ਆਹ ਫਲਾਵਰਸ ਦੇ ਉੱਪਰ ਕਾਫੀ ਵਧੀਆ ਵਰਕ ਹੋਇਆ ਹੋਇਆ ਹੈ, ਬਹੁਤ ਐਲੀਗੈਂਟ ਜਿਹਾ ਪੀਸ ਹੈਗਾ। ਆ ਦੇਖੋ, ਇਹਦੇ ਤੇ ਵੀ ਤੁਹਾਨੂੰ ਵਰਕ ਮਿਲ ਰਿਹਾ, ਇਹ ਵਾਲੇ ਫਲਾਵਰ ਤੇ ਵੀ ਵਰਕ ਮਿਲ ਰਿਹਾ, ਇਹਦੇ ਤੇ ਫੇਰ ਹਲਕਾ ਹਲਕਾ ਟੱਚ ਮਿਲ ਰਿਹਾ ਵਰਕ ਦਾ। ਤੇ ਇਹ ਹੈਗਾ ਜੀ ਤੁਹਾਨੂੰ ਨਾਲ ਨਾ ਬਾਰਡਰ ਦਿੱਤਾ ਹੋਇਆ ਇਸ ਸਾਈਡ ਤੇ, ਤੁਸੀਂ ਇਹਨੂੰ ਕਿਤੇ ਵੀ ਆਪਣੀ ਡਿਜ਼ਾਈਨਿੰਗ ਹੈ ਜਿਹੜੀ ਉਹ ਕਰ ਸਕਦੇ ਹੋ ਇਹ ਬਾਰਡਰ ਨੂੰ ਲਾਹ ਕੇ ਇੱਥੋਂ, ਠੀਕ ਹੈ ਜੀ।
ਬਾਜੂ ਅਲੱਗ।
ਤੇ ਇਹਦੀ ਬਾਜੂ ਹੈ ਜਿਹੜੀ ਉਹ ਤੁਹਾਨੂੰ ਅਲੱਗ ਤੋਂ ਮਿਲੂਗੀ। ਆ ਲਓ, ਇੱਥੋਂ ਆ ਨਾ ਜਿਹੜੀ ਇਹਦੀ ਬਾਜੂ ਨਿਕਲੂਗੀ। ਇਹ ਲਓ, ਸ਼ਰਟ ਦਾ ਪੀਸ ਹੈ ਜਿਹੜਾ ਉਹ ਅਲੱਗ ਹੈ, ਉਸ ਤੋਂ ਬਾਅਦ ਇੰਨਾ ਕੱਪੜਾ ਜਿਹੜਾ ਉਹ ਤੁਹਾਨੂੰ ਬਾਜੂ ਲਈ ਮਿਲੂਗਾ। ਤਾਂ ਬਾਜੂ ਦੇ ਵਿੱਚ ਜੋੜ ਨਹੀਂ ਪਊਗਾ। ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਆਪਣੀ ਕਿ ਬਾਜੂ 'ਚ ਜੋੜ ਨਾ ਪਵੇ। ਤੇ ਇਹ ਮੈਨੂੰ ਥੋੜਾ ਜਿਹਾ ਮਸਲੀਨ ਵਾਲਾ ਹੀ ਲੱਗ ਰਿਹਾ, ਮਸਲੀਨ ਹੈ ਬੜੀ ਅੱਛੀ ਜੀ, ਮੋਡਾਲ ਮਸਲੀਨ।
ਮੋਡਾਲ ਮਸਲੀਨ।
ਮੋਡਾਲ ਮਸਲੀਨ ਦੇ ਵਿੱਚ ਤੁਹਾਨੂੰ ਸਲਵਾਰ ਮਿਲੂਗੀ। ਕਲਰ ਵੀ ਬਹੁਤ ਸੋਹਣਾ ਹੈ ਤੇ ਕੱਪੜਾ ਤਾਂ ਹੈ ਹੀ ਸੋਹਣਾ। ਦੁਪੱਟਾ ਦੇਖੋ, ਬਹੁਤ ਪਿਆਰਾ ਜਿਹਾ ਨਾਲ ਦੁਪੱਟਾ ਲੱਗਿਆ ਹੋਇਆ ਇਹਦੇ। ਆਹ ਲਓ, ਬਹੁਤ ਸੋਹਣਾ ਦੁਪੱਟਾ, ਬਹੁਤ ਜ਼ਿਆਦਾ। ਫੋਰ ਸਾਈਡ ਇਹਦੀ ਇਹ ਵਾਲੀ ਡਿਜ਼ਾਈਨਿੰਗ ਹੈ ਤੇ ਵਿੱਚੋਂ ਤੁਸੀਂ ਦੇਖ ਲਓ, ਲਾਈਨਾਂ ਲਾਈਨਾਂ ਤੁਹਾਨੂੰ ਦਿਖਦੀਆਂ ਹੋਣਗੀਆਂ। ਇਹ ਔਰਗੈਂਜ਼ਾ ਲੱਗ ਰਿਹਾ ਮੈਨੂੰ, ਔਰਗੈਂਜ਼ਾ ਹੈ ਇਹ, ਬੜਾ ਹੀ ਸੌਫਟ ਜਿਹਾ ਔਰਗੈਂਜ਼ਾ ਹੈ। ਹੱਥ 'ਚ ਫੜੇ ਵੀ ਤੁਹਾਨੂੰ ਐ ਨਹੀਂ ਲੱਗਦਾ ਹੈਗਾ ਕਿ ਔਰਗੈਂਜ਼ਾ, ਕਿਉਂਕਿ ਇਹ ਨਾ ਬਹੁਤ ਜ਼ਿਆਦਾ ਸੌਫਟ ਹੈਗਾ। ਡਿਜ਼ਾਈਨਿੰਗ ਦੇਖ ਸਕਦੇ ਹੋ। ਤੇ ਮੈਂ ਤੁਹਾਨੂੰ ਰੇਟ ਦੱਸ ਦਿੰਦੀ ਹਾਂ ਇਹਦਾ, ਬੱਤੀ ਸੌ ਨੱਬੇ ਦੇ ਵਿੱਚ ਸ਼ਿਮਰ ਸਿਲਕ ਦਾ ਸੂਟ ਸਾਹਿਬਾ ਬ੍ਰਾਂਡ ਦਾ ਤੁਹਾਡੇ ਘਰ ਆ ਜਾਊਗਾ। ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ। ਨੈਕਸਟ ਵੀ ਮੈਨੂੰ ਲੱਗਦਾ ਲਗਭਗ ਸੇਮ ਜਿਹਾ ਹੀ ਹੈ, ਬਸ ਥੋੜਾ ਕਲਰ ਫਰਕ ਪੈ ਗਿਆ।
ਹੂੰ।
ਕਲਰ ਇਹ ਵੀ ਬਹੁਤ ਸੋਹਣਾ, ਕਲਰ ਉਹ ਵੀ ਬਹੁਤ ਸੋਹਣਾ ਸੀਗਾ। ਆ ਲਓ ਜੀ, ਇਹ ਵਾਲਾ ਇਹਦਾ ਘੇਰਾ ਹੋਊਗਾ, ਠੀਕ ਹੈ। ਘੇਰੇ ਦੇ ਉੱਪਰ ਫੇਰ ਤੁਹਾਨੂੰ ਵਰਕ ਮਿਲੂਗਾ। ਇੱਕ ਫਲਾਵਰ ਉੱਪਰ ਹੈ, ਇਹਦੇ ਤੇ ਫੇਰ ਹੈਵੀ ਵਰਕ ਕੀਤਾ ਹੋਇਆ, ਬੜਾ ਪਿਆਰਾ ਜਿਹਾ ਵਰਕ ਕੀਤਾ ਹੋਇਆ। ਤੇ ਆਹ ਵਾਲੇ ਜਿਹੜਾ ਇੱਕ ਬਾਰਡਰ ਹੈਗਾ ਆਹ, ਇਹ ਤੁਹਾਡੀ ਡਿਜ਼ਾਈਨਿੰਗ ਵਾਸਤੇ ਹੈ, ਤੁਸੀਂ ਜਿੱਥੇ ਮਰਜ਼ੀ ਇਹਦੀ ਡਿਜ਼ਾਈਨਿੰਗ ਕਰ ਲਿਓ, ਐਡਜਸਟ ਕਰ ਲਿਓ। ਤੇ ਇਹ ਵਾਲੀ ਇੱਥੋਂ ਲੈ ਕੇ ਇਹ ਤੁਹਾਨੂੰ ਬਾਜੂ ਮਿਲੂਗੀ, ਠੀਕ ਹੈ ਜੀ। ਬਾਜੂ ਦਾ ਸਟਫ ਅਲੱਗ ਹੈ। ਤੇ ਇਹ ਹੈਗਾ ਇਹਦਾ ਸਲਵਾਰ ਦਾ ਪੀਸ, ਬੜਾ ਹੀ ਪਿਆਰਾ ਜਿਹਾ ਮੋਡਾਲ ਮਸਲੀਨ ਦੇ ਵਿੱਚ ਸਲਵਾਰ ਆਊਗੀ। ਤੇ ਇਹ ਹੈਗੀ ਹੈ ਇਹਦੀ, ਇਹ ਦੁਪੱਟਾ ਇਹਦਾ, ਠੀਕ ਹੈ ਜੀ। ਬੜਾ ਪਿਆਰਾ ਦੁਪੱਟਾ ਹੈਗਾ। ਪਾਰਟੀ ਵੀਅਰ ਸੂਟ ਨੇ ਜੀ, ਬਹੁਤ ਸੋਹਣੇ ਸੂਟ ਹੈ। ਵੈਸੇ ਵੀ ਇਹਨਾਂ ਦਾ ਕਲਰ ਵਗੈਰਾ ਬਹੁਤ ਅੱਛਾ ਹੈਗਾ, ਭੜਕੀਲੇ ਜਿਹੇ ਨਹੀਂ ਹੈਗੇ, ਬਹੁਤ ਜ਼ਿਆਦਾ ਅੱਖਾਂ ਨੂੰ ਖਾਣ ਵਾਲੇ ਨਹੀਂ ਹੈ, ਬਹੁਤ ਸੋਹਣੇ ਨੇ। ਤੇ ਪ੍ਰਾਈਸ ਹੈਗੀ ਆ ਉਹ ਬੱਤੀ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਸੂਟ ਦੇਖੋ, ਸਹਿਬਾ ਬ੍ਰਾਂਡ। ਕਿਹੜਾ ਦੱਸ ਦਿਓ ਉੱਚੀ ਬੋਲ ਕੇ, ਮੈਂ ਕੱਟ ਦੂੰਗੀ। ਅੱਛਾ, ਗੰਗਾ।
ਗੰਗਾ।
ਲਓ ਜੀ, ਇਹ ਹੈਗਾ ਗੰਗਾ ਬ੍ਰਾਂਡ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ। ਤੁਹਾਨੂੰ ਪਤਾ ਹੀ ਹੈ ਗੰਗਾ ਬ੍ਰਾਂਡ ਦੀ ਜਿਹੜੀ ਕਾਟਨ ਹੁੰਦੀ ਹੈ ਬਹੁਤ ਸੋਹਣੀ ਹੁੰਦੀ ਹੈ ਔਰ ਬਿਲਕੁਲ ਪਿਓਰ ਹੁੰਦੀ ਹੈ। ਉਲਟਾ ਆ ਗਿਆ ਮੈਨੂੰ ਲੱਗਦਾ, ਆਹ ਵਾਲਾ ਇਸ ਤਰ੍ਹਾਂ। ਆਹ ਲਓ ਜੀ, ਕੱਪੜਾ ਤਾਂ ਬਹੁਤ ਸੋਹਣਾ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ। ਜਿਹੜਾ ਇਹ ਫਲਾਵਰ ਹੈ ਇਹਦੇ ਉੱਪਰ ਸਾਰੇ ਤੁਹਾਨੂੰ ਵਰਕ ਮਿਲੂਗਾ, ਦੇਖ ਸਕਦੇ ਹੋ, ਤੁਹਾਨੂੰ ਸਾਰੇ ਵਰਕ ਦਿਖ ਰਿਹਾ ਹੋਣਾ, ਵਿੱਚ ਵਿੱਚ ਮੋਤੀ ਵਰਕ ਵੀ ਹੈਗਾ ਔਰ ਥ੍ਰੈਡ ਵਰਕ ਵੀ ਹੈਗਾ, ਠੀਕ ਹੈ ਜੀ। ਤੇ ਇੱਥੋਂ ਹੈ, ਇੱਥੋਂ ਗਲਾ ਜਾਊਗਾ ਇਹਦਾ ਮੈਨੂੰ ਲੱਗਦਾ, ਐਂ ਹੈ ਨੈਕ ਦੇ ਉੱਪਰ ਹੈ, ਇਸ ਤਰੀਕੇ ਨਾਲ ਬਣਿਆ ਹੋਇਆ ਇਹ। ਲਓ ਜੀ, ਇੱਥੋਂ ਤੁਹਾਡਾ ਨੈਕ ਨਿਕਲਣਾ, ਇਹ ਤੁਹਾਡੇ ਨੈਕ ਦੇ ਉੱਪਰ ਆਊਗਾ ਸਾਰਾ। ਆਹ ਕਾਫੀ ਜ਼ਿਆਦਾ ਵੱਡਾ ਫਲਾਵਰ ਹੈਗਾ, ਕਾਫੀ ਏਰੀਆ ਕਵਰ ਕਰੂਗਾ ਇਹ। ਇਹ ਬਾਕੀ ਸਾਰੇ ਛੋਟੇ ਛੋਟੇ ਫਲਾਵਰ ਮਿਲਣਗੇ। ਤੇ ਬੈਕ ਸਾਈਡ ਹੈ ਜਿਹੜੀ, ਉਹ ਇਸ ਤਰ੍ਹਾਂ ਹੀ ਮਿਲੂਗੀ ਤੁਹਾਨੂੰ, ਠੀਕ ਹੈ। ਲਾਈਨਾਂ ਨੇ ਔਰ ਵਿੱਚ ਫਲਾਵਰ ਨੇ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਸਲਵਾਰ ਦਾ ਪੀਸ, ਕਾਟਨ ਦਾ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੈ ਤੇ ਮਸਲੀਨ ਦੇ ਵਿੱਚ ਇੰਨੀ ਸੋਹਣੀ ਮਸਲੀਨ ਹੈ ਜੀ, ਪਾਣੀ ਵਰਗੀ। ਦੁਪੱਟਾ ਮਿਲੂਗਾ ਇਹ ਖੁੱਲਾ ਚੌੜਾ ਐਨ ਵਧੀਆ ਦੁਪੱਟਾ ਮਿਲੂਗਾ। ਲਓ ਜੀ, ਲਗਭਗ ਢਾਈ ਮੀਟਰ ਹੀ ਹੋਊਗਾ ਇਹ ਦੁਪੱਟਾ, ਸਵਾ ਦੋ ਪਲੱਸ ਤਾਂ ਜ਼ਰੂਰ ਹੈਗਾ। ਤੇ ਆਹ ਲਓ ਜੀ, ਇਹ ਲੱਗੀ ਹੋਈ ਹੈ ਇਹਦੇ ਫੋਰ ਸਾਈਡ, ਇਹ ਪਾਈਪਿੰਗ ਲੱਗੀ ਹੋਈ ਹੈ। ਬਹੁਤ ਸੋਹਣਾ ਸੂਟ ਹੈ। ਪ੍ਰਾਈਸ ਦੱਸ ਦਿੰਦੀ ਹਾਂ ਮੈਂ ਤੁਹਾਨੂੰ। ਲਓ ਜੀ, ਅਗਲਾ ਸੂਟ ਦੇਖੋ, ਕਲਰ ਇਹਦਾ ਵੀ ਕਾਫੀ ਸੋਹਣਾ ਹੈ, ਸਿਲਵਰ ਸਟੀਲ ਗ੍ਰੇ ਜਿਹਾ ਕਲਰ ਹੈਗਾ। ਆਹ ਲਓ ਜੀ, ਨੈਕ ਦੇ ਉੱਪਰ ਇਹ ਵਾਲਾ ਫਲਾਵਰ, ਜਿਹੜਾ ਆਹ ਕਲਰ ਨੇ ਨਾ ਇਹਦੇ, ਇਹ ਬਹੁਤ ਸੋਹਣੇ ਲੱਗ ਰਹੇ ਨੇ, ਕਲਰਫੁਲ ਜੇ ਨਾ, ਵਿੱਚ ਪੈਚ ਜੇ ਲੱਗੇ ਹੋਏ ਆ, ਵਰਕ ਦੇ ਪੈਚ ਲੱਗੇ ਹੋਏ, ਬੜਾ ਸੋਹਣਾ ਲੱਗਦਾ ਸੂਟ ਇਹ। ਆਹ ਲਓ, ਠੀਕ ਹੈ ਜੀ। ਤੇ ਨਾਲ ਮਿਲੂਗੀ ਇਹ ਵਾਲੀ, ਇਹਦੇ ਵਿੱਚ ਹੀ ਹੈ ਸਲਵਾਰ ਮੇਰੇ ਖਿਆਲ ਹੈ। ਆਹ ਲਓ ਜੀ, ਇਹ ਵਾਲੀ ਸਲਵਾਰ ਮਿਲੂਗੀ, ਪਿਓਰ ਕਾਟਨ ਦੇ ਵਿੱਚ ਸੂਟ ਮਿਲੂਗਾ ਤੇ ਬਹੁਤ ਹੀ ਪਿਆਰੀ ਜੀ ਮਸਲੀਨ ਦਾ ਦੁਪੱਟਾ ਮਿਲੂਗਾ, ਐਨ ਪਾਣੀ ਵਰਗਾ ਦੁਪੱਟਾ ਹੈ। ਲਓ, ਬਹੁਤ ਸੋਹਣਾ ਦੁਪੱਟਾ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ ਇਹਦੀ ਇੱਕੀ ਸੌ, ਇੱਥੇ ਸੀਗੀ ਮੈਂ ਦੇਖੀ ਹੈ, ਇੱਕੀ ਸੌ ਤੀਹ ਰੁਪਏ। ਇੱਕੀ ਸੌ ਤੀਹ ਦੇ ਵਿੱਚ ਇਹ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਚਾਰਜਸ ਕੋਈ ਨਹੀਂ ਹੈਗੇ। ਲਓ ਜੀ, ਲਾਸਟ ਪੀਸ ਦਿਖਾਉਣ ਲੱਗੀ ਆ, ਰਾਮਟੈਕਸ ਦਾ ਸੂਟ ਹੈ। ਲਓ, ਲਿਲਨ ਕਾਟਨ ਦੇ ਵਿੱਚ ਕਾਫੀ ਜ਼ਿਆਦਾ ਸੋਹਣਾ ਸੂਟ ਹੈ ਲਿਲਨ ਕਾਟਨ ਦੇ ਵਿੱਚ। ਇੱਕ ਇਹਦੇ ਨਾ ਨੀਚੇ ਵਰਕ ਦਾ ਫਲਾਵਰ ਹੈ, ਇੱਕ ਘੇਰੇ ਤੇ ਤੁਹਾਨੂੰ ਮਿਲੂਗਾ ਇਹ। ਲਓ, ਬੜਾ ਹੀ ਪਿਆਰਾ ਜਿਹਾ ਲੱਗਦਾ ਇਹ ਸੂਟ, ਬਹੁਤ ਸੋਹਣਾ ਲੱਗਦਾ, ਕ੍ਰਾਸ ਸਟਿਚ ਦਾ ਵਰਕ ਜਿਹਾ ਲੱਗਦਾ ਹੈਗਾ ਇਹ। ਤੇ ਲਓ ਵਰਕ ਦੇਖ ਲਓ ਤੁਸੀਂ, ਪੂਰਾ ਘੇਰਾ ਜਿਹੜਾ ਉਹ ਕਵਰ ਕੀਤਾ ਹੋਇਆ ਇਹਦੇ ਨਾਲ ਤੇ ਪੂਰਾ ਆਲ ਓਵਰ ਰਨਿੰਗ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਵੈਸੇ ਤਾਂ ਲਾਈਨਿੰਗ ਦੀ ਲੋੜ ਨਹੀਂ ਹੈ, ਪਰ ਕਿਉਂਕਿ ਲਾਈਟ ਕਲਰ ਹੋਣ ਕਰਕੇ ਤੁਸੀਂ ਅੰਡਰ ਸ਼ਰਟ ਵਗੈਰਾ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਕੀ ਕਰਨਾ ਹੈ। ਨਾਲ ਤੁਹਾਨੂੰ ਦਿਖਾ ਦਿੰਦੀ ਹਾਂ ਇਹ ਦੁਪੱਟਾ, ਦੁਪੱਟਾ ਵੀ ਕਾਫੀ ਸੋਹਣਾ ਹੈ। ਆਹ ਲਓ, ਖੁੱਲਾ ਡੁੱਲਾ ਮਸਲੀਨ ਦਾ, ਕਾਟਨ ਮਸਲੀਨ ਦਾ ਪਤਲਾ ਪਤਲਾ ਦੁਪੱਟਾ, ਫੋਰ ਸਾਈਡ ਲੇਸ। ਉਹ ਤੁਹਾਨੂੰ ਪਤਾ ਹੀ ਹੈ ਕਿ ਰਾਮਟੈਕਸ ਦੇ ਕੱਪੜੇ ਹੁੰਦੇ ਨੇ ਜਿਹੜੇ, ਉਹ ਕੱਪੜੇ ਦੀ ਕਮੀ ਨਹੀਂ ਛੱਡਦੇ ਹੈਗੇ, ਪੂਰਾ ਐਨ ਵਧੀਆ ਦੁਪੱਟੇ ਹੁੰਦੇ ਨੇ, ਸਾਰਾ ਕੁਝ ਐਨ ਵਧੀਆ ਹੁੰਦਾ। ਆਹ ਲਓ ਜੀ, ਫਲਾਵਰ ਦੇਖੋ ਤੁਸੀਂ ਦੁਪੱਟੇ ਦੇ ਉੱਪਰ, ਠੀਕ ਹੈ ਜੀ। ਤੇ ਫੋਰ ਸਾਈਡ ਜਾਂ ਕੰਨੀ ਦੇ ਨਾਲ ਨਾਲ ਤੁਹਾਨੂੰ ਆਹ ਵਾਲਾ ਵਰਕ ਵੀ ਮਿਲੂਗਾ ਔਰ ਨਾਲ ਲੇਸ ਵੀ ਮਿਲੂਗੀ। ਕਾਫੀ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗੀ ਪੱਚੀ ਸੌ ਪਝੱਤਰ। ਪੱਚੀ ਸੌ ਪਝੱਤਰ ਦੇ ਵਿੱਚ ਤੁਹਾਡੇ ਕੋਲ ਆ ਜਾਣਾ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਅਸੀਂ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।